ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਲਓ ਜੀ, ਫਾਈਨਲੀ ਆਪਾਂ ਕੱਢਣ ਲੱਗੇ ਆਂ ਆਪਣੇ ਇੱਕ ਮਹੀਨੇ ਦੇ 4 ਲੱਕੀ ਕਮੈਂਟਰ, ਠੀਕ ਹੈ। ਤੇ ਕਿਉਂਕਿ ਸ਼ੁਰੂ ਵਾਲੇ ਮਹੀਨੇ 'ਚ ਆਪਾਂ ਜਿਹੜਾ ਸੰਡੇ ਆਇਆ ਸੀਗਾ ਇਸ ਮਹੀਨੇ ਦੇ ਸ਼ੁਰੂ 'ਚ, ਉਹ ਸੀ 4 ਤਰੀਕ ਦਾ। ਇੱਕ ਤਾਂ ਆਪਾਂ 4 ਤਰੀਕ ਤੋਂ ਪਿੱਛੋਂ ਦੀ ਵੀਡੀਓ ਲੈਣੀ ਹੈ, ਠੀਕ ਹੈ, ਉਹ ਆਪਾਂ ਲੈ ਲੈਂਦੇ ਹਾਂ ਜੀ, 3 ਤਰੀਕ ਦੀ ਲੈ ਲਈ, ਠੀਕ ਹੈ ਜੀ। ਹੁਣ ਮੈਂ 3 ਤਰੀਕ ਦੀ ਵੀਡੀਓ ਚੱਕਣ ਲੱਗੀ ਹਾਂ। ਲਓ ਤੇ ਲਓ ਜੀ, ਇਹਦੇ ਤੇ 434 ਕਮੈਂਟ ਆ। ਲਓ ਜੀ, 3 ਜਨਵਰੀ ਦੀ ਆਪਾਂ ਵੀਡੀਓ ਲੈਣ ਲੱਗੇ ਹਾਂ, ਠੀਕ ਹੈ। ਲਓ ਜੀ, ਮੈਂ ਫਟਾਫਟ ਜਗਾ ਦਿੰਨੀ ਹਾਂ ਸਾਰਿਆਂ ਨੂੰ। ਤੇ ਜੇ ਤੁਸੀਂ ਨਵੇਂ ਹੋ ਤਾਂ ਸਾਡੀ ਵੀਡੀਓ ਦੇਖ ਰਹੇ ਹੋ ਤਾਂ ਮੈਂ ਤੁਹਾਨੂੰ ਦੱਸ ਦਿੰਨੀ ਹਾਂ ਕਿ ਆਪਾਂ ਵੀਕ ਦੀ ਇੱਕ ਕੋਈ ਵੀ ਰੈਂਡਮਲੀ ਇੱਕ ਦਿਨ ਦੀ ਵੀਡੀਓ ਚੱਕਦੇ ਹਾਂ ਤੇ ਆਪਾਂ ਲੱਕੀ ਕਮੈਂਟਰ ਕੱਢਦੇ ਹਾਂ ਰੈਂਡਮਲੀ, ਜਿਹਦਾ ਨਾਮ ਨਿਕਲਿਆ ਹੁੰਦਾ ਉਹਨੂੰ ਆਪਾਂ ਸੂਟ ਦੇਣਾ, ਠੀਕ ਹੈ ਜੀ, ਫ੍ਰੀ। ਬਸ ਇਹ ਹੈ ਵੀ ਉਹਦੇ ਤੇ ਕਮੈਂਟ ਹੋਣਾ ਚਾਹੀਦਾ, ਇਕੱਲੀਆਂ ਆਹ ਜਿਹੜੇ ਦਿਲ ਦੁਲ ਜਿਹੇ ਇਕੱਲੇ ਉਹ ਨਹੀਂ, ਠੀਕ ਹੈ। ਤੇ ਸਾਡੇ ਬੰਨੀਓ ਸੂਟ ਤੁਹਾਨੂੰ ਦੋ ਵਾਰੀ ਨਿਕਲਿਆ ਵੀ ਸਾਨੂੰ ਕੋਈ ਚੱਕਰ ਨਹੀਂਗਾ, ਠੀਕ ਹੈ ਜੀ, ਕਿਉਂਕਿ ਜਿਹੜਾ ਬੰਦਾ ਸਾਡੇ ਨਾਲ ਲਗਾਤਾਰ ਜੁੜਿਆ ਹੋਇਆ ਉਹਦਾ ਪੂਰਾ ਰਾਈਟ ਬਣਦਾ ਹੈ ਵੀ ਉਹ ਸਕੀਮ ਦਾ ਫਾਇਦਾ ਲਵੇ। ਲਓ ਜੀ, ਲਾਸਟ ਲੈ ਲਾਂ।
ਲਾਸਟ ਹੀ ਲੈ ਲਓ ਸਭ ਦਾ। ਇਸ ਵਾਰੀ ਦੇਖੋ ਕੌਣ।
ਲਓ ਜੀ, ਖੜ ਜਾਓ। ਲਓ ਜੀ, ਲਓ ਜੀ, ਕਮੈਂਟ ਹੈ ਵੀ ਬਹੁਤ ਸੋਹਣਾ, ਮਜ਼ਾ ਆ ਗਿਆ ਪੜ੍ਹ ਕੇ ਮੈਨੂੰ।
ਕਮੈਂਟ ਹੈਗਾ।
ਮੈਂ ਪੜ੍ਹ ਰਹੀ ਸੀ, ਮੈਂ ਕਿਹਾ ਕਮੈਂਟ ਪੜ੍ਹ ਲਾਂਗੇ ਨਾ। ਲਿਖਿਆ ਹੋਇਆ, ਆਂਟੀ ਜੀ ਦੇ ਬੋਲਣ ਦਾ ਤਰੀਕਾ ਸੂਟਾਂ ਨਾਲੋਂ ਵੀ ਸੋਹਣਾ ਹੈ। ਲੈ ਬਾਈ ਪੁੱਤਰਾ, ਹੁਣ ਤੂੰ ਚੱਕ ਫੇਰ, ਅੱਜ ਲਾਸਟ ਹੀ ਚੱਕ ਲਿਆ ਆਪਾਂ। ਆਹ ਲਓ ਜੀ, ਐ ਨਾ ਸਮਝਿਓ ਤੁਸੀਂ ਵੀ ਅਸੀਂ ਪਤਾ ਨਹੀਂ ਕੋਈ ਪਹਿਲਾਂ, ਹਾਏ ਮਾਈ ਗॉड, ਲਿਟਲ ਕਿਟਨ ਆਈਡੀ ਵੀ ਬੜੀ ਪਿਆਰੀ ਲਿਟਲ ਕਿਟਨ ਦੀ ਹੈ ਨਾ।
ਹਾਂਜੀ। ਲਿਟਲ ਕਿਟਨ ਆਈਡੀ ਵੀ। ਹਾਂਜੀ।
ਤੇ ਲਓ ਜੀ, ਉਹ ਤੇਰਾ ਬਸ ਸਾਨੂੰ ਵੈਸੇ ਹੀ ਯਾਦ ਰਹਿ ਜਾਣਾ ਇਹ ਤਾਂ।
ਲਿਟਲ ਕਿਟਨ, ਹਾਂ ਹਾਂ।
ਕਿੱਥੋਂ ਲੈਣਾ ਇਹਦਾ?
ਇਹਦੇ ਉੱਪਰੋਂ ਹੱਥ ਲਾ ਕੇ ਹੋ ਜਾਊਗਾ।
ਅੱਛਾ, ਲਓ ਜੀ, ਲੈ ਲਿਆ ਸੀ। ਆ ਦੇਖੋ, ਲਿਟਲ ਕਿਟਨ ਦਾ ਸਕਰੀਨਸ਼ਾਟ, ਠੀਕ ਹੈ।
ਸਕਰੀਨਸ਼ਾਟ।
ਤੇ ਕਿੱਧਰ ਗਿਆ ਹੁਣੇ, ਵਾਪਸ ਕਿਵੇਂ ਜਾਊ? ਓਕੇ ਹੋ ਗਿਆ, ਚਲੋ। ਲਓ ਜੀ, ਹੁਣ ਇਹ ਤਾਂ ਹੋ ਗਿਆ ਆਪਣਾ ਜਨਵਰੀ ਦਾ ਪਹਿਲੇ ਵੀਕ ਦਾ, ਠੀਕ ਹੈ।
ਹਾਂਜੀ।
ਤੇ ਸੂਟ ਤੁਹਾਨੂੰ ਇਕੱਠੇ ਦਿਖਾਉਂਗੀ, ਠੀਕ।
ਹਾਂਜੀ।
ਤੇ ਅੱਗੇ ਦਿਖਾਉਂਦੇ ਆਪਾਂ। ਹੁਣ ਆਪਾਂ ਲਵਾਂਗੇ ਵੀਡੀਓ,
ਮੈਂ ਅਗਲੀ ਵੀਡੀਓ ਇਹ 3 ਦੀ ਲਈ ਸੀ, 10 ਤਰੀਕ ਦੇ ਆਸ-ਪਾਸ।
ਹੁਣ ਆਪਾਂ ਲੈਨੇ ਆ 10 ਤਰੀਕ ਦੇ ਆਸ-ਪਾਸ ਦੀ, ਠੀਕ ਹੈ। ਲਓ ਜੀ, ਫਿਰ ਆਪਾਂ 8 ਤਰੀਕ ਲੈ ਲਈਏ।
ਹਾਂਜੀ, ਲੈ ਲਓ।
ਲਓ ਜੀ, 8 ਤਰੀਕ ਦੀ ਵੀਡੀਓ ਲੈਣ ਲੱਗੇ ਆਪਾਂ।
ਬਹੁਤ ਪਿਆਰੀਆਂ ਪਿਆਰੀਆਂ ਚੀਜ਼ਾਂ ਤੁਹਾਨੂੰ ਦੇਣ ਲੱਗੇ ਆ, ਠੀਕ ਹੈ ਜੀ।
ਇਹਦੇ 'ਚ ਉਹ ਬੀਬੀ ਤੂੰ ਚੁੱਪ ਕਰ, ਠੀਕ ਹੈ।
ਉਹ ਸਾਡਾ ਇਹਨਾਂ ਦਾ।
ਇਹ ਆ ਲਓ ਜੀ, ਇਹਦੇ 'ਚ ਵੀ ਕਮੈਂਟ ਬਹੁਤ ਨੇ। ਤੇ ਲਓ ਜੀ, ਤੁਸੀਂ ਬਿਲਕੁਲ ਐ ਨਹੀਂ ਸੋਚਣਾ ਵੀ ਪਤਾ ਨਹੀਂ ਅਸੀਂ ਕੋਈ ਤੁਹਾਡੇ ਨਾਲ ਬੇਈਮਾਨੀ ਕੀਤੀ ਹੈ, ਬਿਲਕੁਲ ਵੀ ਨਹੀਂ, ਠੀਕ ਹੈ ਨਾ। ਅਸੀਂ ਆਪਦੇ ਕਾਊਂਟਰ ਤੇ ਖੜ੍ਹ ਕੇ ਬਿਲਕੁਲ ਝੂਠ ਨਹੀਂ ਬੋਲਦੇ। ਵੈਸੇ ਹੀ ਲਾਸਟ ਤੇ ਜੀ ਕਰਿਆ ਵੀ ਚਲੋ ਅੱਜ ਲਾਸਟ ਵਾਲੀ ਕੱਢ ਲੈਂਦੇ ਹਾਂ, ਤਾਂ ਕੱਢ ਲਿਆ, ਠੀਕ ਹੈ। ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਹੈਗੀ।
ਪਤਾ ਵੀ ਨਹੀਂ ਸੀ ਸਾਨੂੰ ਤਾਂ ਲਾਸਟ ਨਾ।
ਹਾਂ ਵੀ ਲਾਸਟ ਤੇ ਕੌਣ ਹੈ। ਮੈਂ ਤਾਂ ਕਮੈਂਟ ਵੀ ਪੜ੍ਹਿਆ, ਮੈਂ ਕਿਹਾ ਕਿਤੇ ਨੈਗੇਟਿਵ ਕਮੈਂਟ ਹੀ ਨਾ ਹੋਵੇ, ਹਨਾ ਵੀ ਅਗਲੇ ਨੇ ਮੈਨੂੰ ਗਾਲਾਂ ਕੱਢ ਰੱਖੀਆਂ ਹੋਣ ਵੀ ਇਹ ਨਹੀਂ ਦਿੰਦੀ ਸੂਟ ਤੇ ਮੈਂ ਅਗਲੇ ਨੂੰ ਸੂਟ ਦੇ ਦਾਂ।
ਲਓ ਜੀ, ਤੁਸੀਂ ਸਾਨੂੰ ਕੰਟੈਕਟ ਕਰਨਾ ਹੈ ਜਿਨ੍ਹਾਂ ਦਾ ਵੀ ਸੂਟ ਨਿਕਲਦਾ ਹੈ, ਤੇ 50 ਰੁਪਏ ਸ਼ਿਪਿੰਗ ਦੇਣੀ ਹੈ ਤੇ ਸੂਟ ਤੁਹਾਨੂੰ ਪਹੁੰਚ ਕਰਾਂਗੇ ਅਸੀਂ, ਠੀਕ ਹੈ ਜੀ। ਲਓ ਜੀ, ਹੋ ਗਿਆ ਜੀ।
ਆਹੀ ਆਈ ਆ, ਪੂਰੀ ਆਈ। ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ ਸਿੰਘ।
ਉੱਪਰੋਂ ਲੈ ਲਓ ਹੇਠਾਂ।
ਲਓ ਜੀ, ਲਓ, ਇਹਨਾਂ ਦੇ ਹੱਥ ਪਿਆ ਹੋਇਆ। ਚਲੋ ਜੀ, ਇਹ ਤਾਂ ਹੋ ਗਿਆ।
ਹਾਂਜੀ।
ਲਓ ਜੀ, ਆ ਗਿਆ ਜੀ, ਠੀਕ ਹੈ।
ਹੁਣ ਕੱਢਣੇ ਇਹ ਹੋ ਗਈ।
ਹੁਣ ਆਪਾਂ ਲਵਾਂਗੇ ਹਾਂ, 15 ਦੇ ਆਸ-ਪਾਸ ਦੀ ਵੀਡੀਓ ਲੈਣੇ ਹੁਣ ਆਪਾਂ ਤੀਜੇ ਹਫਤੇ ਦੀ।
10 8 ਦੀ ਲਈ ਸੀ। ਹੁਣ 15 ਦੇ ਆਸ-ਪਾਸ।
14 ਲੈ ਲਈਏ।
ਲੈ ਲਓ।
ਲਓ ਜੀ, ਲਓ ਜੀ, ਇਹਦੇ ਤੇ ਲੈ ਦੇਖੋ, ਭੈਣ ਜੀ ਨੇ ਮੇਰੀ ਵੀਡੀਓ ਨਹੀਂ ਲਾਈਕ ਕੀਤੀ ਹੋਈ, ਪਹਿਲਾਂ ਤਾਂ ਮੈਂ ਲਾਈਕ ਕਰਾਂ, ਇਹਨਾਂ ਤੋਂ ਬਿਲਕੁਲ ਨਹੀਂ ਸੂਟ ਦੇਣਾ। ਲਓ ਜੀ, ਲਓ ਹੁਣ ਆਪਾਂ ਫਟਾਫਟ ਖੋਲ ਦਿੰਦੇ ਹਾਂ, ਸਾਰਿਆਂ ਨੂੰ ਜਗਾ ਦਿੰਦੀ ਹਾਂ ਮੈਂ ਪਹਿਲਾਂ, ਤੇ ਫਿਰ ਉਦੋਂ ਬਾਅਦ ਆਪਾਂ ਚੌਥਾ ਪ੍ਰਾਈਜ਼ ਵੀ ਕੱਢਣਾ ਹੈ। ਪਰ ਤੁਹਾਡਾ ਸਬਰ ਮੈਂ ਮੰਨ ਗਈ ਵੀ ਭੈਣਾਂ ਕੰਟੀਨਿਊਸਲੀ ਜੁੜੀਆਂ ਵੀ ਹੋਈਆਂ ਤੇ ਇੱਕ ਵੀ ਕਮੈਂਟ ਨਹੀਂ ਪਾਇਆ ਕਿ ਤੁਸੀਂ ਸੂਟ ਨਹੀਂ ਕੱਢ ਰਹੇ, ਹਨਾ। ਸਾਨੂੰ ਯਾਦ ਸੀ, ਅਸੀਂ ਕੋਈ ਬੇਈਮਾਨੀ ਨਹੀਂ ਕਰਦੇ ਤੁਹਾਡੇ ਨਾਲ, ਯਾਦ ਰੱਖਦੇ ਹਾਂ ਅਸੀਂ ਵੀ ਕਿੰਨੇ ਹਫਤੇ ਹੋ ਗਏ। ਜੇ ਇੱਕੋ ਬੰਦੇ ਨੂੰ ਦੋ ਸੂਟ ਨਿਕਲੇ ਹੁਣ ਕਿੰਨਾ ਮਜ਼ਾ ਆਵੇ ਅੱਜ। ਅਸੀਂ ਤਾਂ ਦੋ ਨਿਕਲੇ, ਦੋ ਵੀ ਦੇ ਦੇਣੇ।
ਚਲੋ ਹੋ ਗਿਆ, ਰਹਿੰਦਾ, ਮੈਂ ਕਿਤੇ ਰੁਕ ਗਿਆ।
ਨਹੀਂ ਹੈਗੀ। ਲਓ ਜੀ, ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਲਓ ਜੀ,
ਗੁਰਸੇਵਕ ਬੈਨੀਪਾਲ।
ਗੁਰਸੇਵਕ ਬੈਨੀਪਾਲ।
ਉੱਪਰੋਂ ਨੀਚੇ ਨੂੰ।
ਲੈ, ਇਹ ਤਾਂ ਵਾਪਸ ਹੀ ਚਲਿਆ ਜਾਂਦਾ ਮੇਰਾ ਹੱਥ ਲਾਇਆ ਤਾਂ। ਨਾ ਵੀ ਮੈਨੂੰ ਤਾਂ ਇਹ ਆਉਂਦਾ ਨਹੀਂ।
ਇੱਕ ਮਿੰਟ ਰੁਕੋ।
ਵੀ ਲੈ ਲਿਆ ਸੀ ਸਕਰੀਨਸ਼ਾਟ, ਹਨਾ।
ਚਲੋ ਜੀ, ਹੁਣ ਲੈਣੀ ਆ, ਇਹ ਲਈ ਸੀ ਆਪਾਂ 14 ਦੀ।
ਇਹ ਲਈ ਸੀ 14 ਦੀ।
ਹੁਣ
ਹੁਣ
21 25 ਤੋਂ ਪਿਛਲੇ ਹਫਤੇ ਦੀ ਲੈਣੀ ਆ, 23 24 ਚੋਂ ਕੋਈ ਵੀ ਲੈ ਲਓ।
ਓਕੇ, 25 ਆ ਗਈ, ਇਹ 23, ਦੋ ਤਰੀਕਾਂ ਨੂੰ 23 ਲੱਗੀ ਵੀ ਹੈ ਨਾ।
ਹੂੰ ਹੂੰ।
ਚਲੋ ਆ ਚੱਕ ਲੈਂਦੇ ਆਪਾਂ।
ਹਾਂ, ਤੇ ਕੁਝ ਸਮਾਨ।
ਲਓ ਜੀ,
ਕਿੰਨੇ ਕਮੈਂਟ।
ਲਓ ਜੀ, ਲਓ, ਤੁਸੀਂ ਬਸ ਜੁੜੇ ਰਹਿਣਾ ਹੈ। ਇੰਨੀ ਫੇਵਰ ਜ਼ਰੂਰ ਕਰਨੀ ਹੈ ਕਿ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਬਹੁਤ ਸਾਰੇ ਬੰਦੇ ਜਿਨ੍ਹਾਂ ਨੂੰ ਮਤਲਬ ਸਰਚ ਕਰਕੇ ਨਹੀਂ ਲੱਭਣੀ ਆਉਂਦੀ ਜਾਂ ਹਨਾ, ਉਹਨਾਂ ਕੋਲੇ ਕਈ ਵਾਰੀ ਇੱਕ ਅੱਧਾ ਦਿਨ ਮਿਸ ਹੋ ਜੇ ਤਾਂ ਮੁੜ ਕੇ ਨਾ AI ਫਿਰ ਭੇਜਣੀ ਉਹ ਬੰਦ ਕਰ ਦਿੰਦੀ ਹੈ, ਇਹ ਚੱਕਰ ਪੈ ਜਾਂਦਾ। ਇਸ ਕਰਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਜਿਹੜੀਆਂ ਭੈਣਾਂ ਨੂੰ ਸਰਚ ਕਰਨੀ ਆਉਂਦੀ ਹੈ, ਉਹ ਨਾਮ ਭਰ ਕੇ KLER CLOTH HOUSE ਕੱਢ ਲਿਆ ਕਰੋ ਵੀਡੀਓ, ਠੀਕ ਹੈ, ਜੇ ਤੁਹਾਡੇ ਕੋਲ ਇੱਕ ਅੱਧਾ ਦਿਨ ਨਾ ਸ਼ੋ ਹੋਵੇ।
ਲਓ ਜੀ, ਸਾਰਿਆਂ ਨੂੰ ਜਗਾ ਕੇ। ਲਓ ਜੀ, ਪ੍ਰੀਤ ਕੌਰ।
ਪ੍ਰੀਤ ਕੌਰ, ਸਾਰੇ ਨਵੇਂ ਨੇ ਅੱਜ।
ਹੋ ਗਿਆ। ਲਓ, ਠੀਕ ਹੈ ਜੀ, ਅਸੀਂ ਰੱਖ ਲਈ ਇਹਨਾਂ ਦੀ ਆਈਡੀ। ਤੁਸੀਂ ਸਾਨੂੰ ਆਪਣਾ ਆਈਡੀ ਪ੍ਰੂਫ ਭੇਜਣਾ ਹੈ।
ਹੋ ਗਏ ਆਪਣੇ ਬਸ।
ਹੋ ਗਏ?
ਹੂੰ ਹੂੰ।
ਚਾਰ ਹੋ ਗਏ। ਲਓ ਜੀ, ਵੱਡਾ ਬੋਝ ਉਤਰ ਗਿਆ, ਕਰਜ਼ ਉਤਰ ਗਿਆ ਅੱਜ। ਠੀਕ ਹੈ, ਚਾਰ ਬੰਦਿਆਂ ਦਾ। ਲਓ ਜੀ, ਪਹਿਲਾਂ ਜਿਹੜਾ ਬੇਬੀ ਸੀ, ਜਿਹਨੇ ਮੈਨੂੰ ਆਂਟੀ ਵੀ ਕਿਹਾ ਸੀ ਤੇ ਲਿਟਲ ਕਿਟਨ ਹੈ, ਤੇ ਉਹਦੇ ਵਾਸਤੇ ਇਹ ਲਾਲ ਸੂਟ, ਠੀਕ ਹੈ, ਕਾਟਨ ਦਾ ਸੂਟ ਹੈ, ਪਿਓਰ ਦਾ, ਬਹੁਤ ਸੋਹਣਾ।
ਲਿਟਲ ਕਿਟਨ।
ਠੀਕ ਹੈ ਜੀ, ਤੇ ਇਹ ਆਊਗਾ ਤੁਹਾਡੇ ਕੋਲ, ਤੇ ਅਗਲੇ ਬੰਦੇ ਕੋਲੇ ਆਊਗਾ ਇਹ ਵਾਲਾ।
ਦੇਖਿਓ।
ਨੰਬਰ ਤੇ ਕੌਣ ਹੈ?
ਦੂਜੇ ਨੰਬਰ ਤੇ।
ਕਿ ਕਨਫਿਊਜ਼ਨ ਹੀ ਨਾ ਹੋ ਜੇ, ਫਿਰ ਸਾਨੂੰ ਵੀ ਭੁੱਲ ਜੂਗੀ ਕਿਹਨੂੰ ਕਿਹੜਾ ਸੂਟ ਸੀਗਾ। ਨਾਂ ਲਿਖਤਾ ਜੀ, ਦੂਜੇ ਨੰਬਰ ਵਾਲਾ ਬੰਦਾ ਸੀ ਅੰਮ੍ਰਿਤਪਾਲ ਸਿੰਘ, ਠੀਕ ਹੈ, ਆਈਡੀ ਉਹਨਾਂ ਦਾ ਸੂਟ ਇਹ ਹੋਊਗਾ, ਦੇਖ ਲਓ। ਇਹ ਵੀ ਬਹੁਤ ਪਿਆਰਾ ਸੀਜ਼ਨ ਦੇ ਹਿਸਾਬ ਨਾਲ ਸੂਟ ਹੈ, ਠੀਕ ਹੈ, ਬਹੁਤ ਖੂਬਸੂਰਤ। ਇਹ ਸੂਟ ਆਊਗਾ ਤੁਹਾਡੇ ਕੋਲ। ਇਹ ਅੰਮ੍ਰਿਤ ਜੀ ਦਾ ਸੂਟ ਹੈ, ਅਸੀਂ ਪਰਚੀ ਲਾਤੀ, ਕੋਈ ਡਾਊਟ ਨਹੀਂ ਹੋਊਗਾ। ਤੇ ਅੱਗੇ ਹੈਗਾ ਸੀਗਾ ਗੁਰਸੇਵਕ ਬੈਨੀਪਾਲ, ਉਹਨਾਂ ਦਾ ਇਹ ਆਊਗਾ।
ਗੁਰਸੇਵਕ ਬੈਨੀਪਾਲ।
ਠੀਕ ਹੈ ਜੀ, ਹਲੋ, ਬਹੁਤ ਸੋਹਣਾ ਸੂਟ ਆਊਗਾ ਤੁਹਾਡੇ ਕੋਲ। ਤੇ ਲਓ ਜੀ, ਇਹਦੇ ਨਾਲ ਵੀ ਆਪਾਂ ਸਲਿੱਪ ਲਾ ਕੇ ਰੱਖ ਦਿੰਦੇ ਹਾਂ, ਜਦੋਂ ਤੁਸੀਂ ਸਾਨੂੰ ਕੰਟੈਕਟ ਕਰੋਗੇ ਸਾਨੂੰ ਕੋਈ ਭੁਲੇਖਾ ਨਹੀਂ ਹੋਊਗਾ। ਤੇ ਇੱਕ ਲਾਸਟ ਦੇ ਵਿੱਚ ਸੀਗਾ
ਪ੍ਰੀਤ ਕੌਰ।
ਪ੍ਰੀਤ ਕੌਰ ਦੀ ਆਈਡੀ ਤੋਂ, ਉਹਨਾਂ ਦਾ ਇਹ ਏਕੇ ਟੈਕਸ ਦਾ ਇਹ ਵਾਲਾ ਸੂਟ ਆਊਗਾ, ਬਹੁਤ ਪਿਆਰਾ ਜਿਹਾ, ਠੀਕ ਹੈ। ਤੇ ਲਓ ਜੀ, ਇੱਥੇ ਵੀ ਅਸੀਂ ਸਲਿੱਪ ਲਾ ਦਿੰਦੇ ਹਾਂ। ਲਓ ਜੀ, ਠੀਕ ਹੈ, ਲਓ ਜੀ, ਸਾਨੂੰ ਕਰਿਓ ਕੰਟੈਕਟ ਤੇ ਆਪਣਾ ਸੂਟ ਤੁਸੀਂ ਕਲੇਮ ਕਰ ਲਿਓ। ਮਿਲਾਂਗੇ।